ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ, ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ, ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ, ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ, ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ, ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ।
ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਥਾਣੇ ਟਾਂਡੇ ਦੇ ਸਾਰੇ ਹੀ ਕਰਮਚਾਰੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ ਥਾਣੇ ਦੇ ਫਰੰਟ ਗੇਟ ਦੇ ਉੱਤੇ ਦੁੱਧ ਦਾ ਲੰਗਰ ਲਾਇਆ ਆ। ਮੈਂ ਸਾਰੇ ਅ, ਸਾਰੇ ਕਰਮਚਾਰੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ, ਆਓ ਲੰਗਰ ਪ੍ਰਸ਼ਾਦਾ ਛਕੋ, ਆਣ ਕੇ ਦੁੱਧ ਦਾ ਲੰਗਰ ਛਕੋ ਜੀ। ਸਾਰਿਆਂ ਦਾ, ਸਾਰੇ ਕਰਮਚਾਰੀਆਂ ਦਾ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ, ਮਿਹਰਬਾਨੀ।